ਔਰ ਬੜਾ
ਖਨੌਰੀ ਬਾਰਡਰ ਤੋਂ BKU ਏਕਤਾ ਆਜ਼ਾਦ ਦੇ ਪ੍ਰਮੁੱਖ ਆਗੂ ਮਨਜੀਤ ਸਿੰਘ ਨਿਆਲ ਇਸ ਵੇਲੇ ਮੇਰੇ ਨਾਲ ਨੇ।
ਸਮਾਂ ਲੱਗਿਆ ਲੜਾਈਆਂ ਲੜਦਿਆਂ ਨੂੰ, 44 ਸਾਲ ਬੀਤ ਗਏ ਆ,
ਨਿਆਲ ਸਾਹਿਬ, ਠੀਕ ਹੋ? ਕੀ ਹਾਲ ਚਾਲ ਹੈ?
ਬਹੁਤ ਵਧੀਆ ਭੰਗੂ ਸਾਹਿਬ, ਧੰਨਵਾਦ ਤੁਹਾਡਾ, ਤੁਸੀਂ ਪਹੁੰਚੇ ਅੱਜ
ਪਰ ਹੁਣ ਸਮਾਂ ਜਿਹੜਾ ਉਹ ਮੰਗ ਕਰਦਾ।
ਜੀ। ਤੇ ਕੀ ਰਿਪੋਰਟ ਅੱਜ ਦੀ?
ਔਰ ਇੱਥੋਂ ਤੱਕ ਨੀਤੀ ਬਣਾ ਲਈ
ਦੇਖੋ, ਅੱਜ ਦੀ ਜੋ ਕਿਸਾਨ ਮਹਾਪੰਚਾਇਤ ਰੱਖੀ ਗਈ ਆ ਦੋਵੇਂ ਫੋਰਮਾਂ ਵੱਲੋਂ, ਜਿਸ ਹਿਸਾਬ ਦੇ ਨਾਲ, ਜਿਸ ਤਰੀਕੇ ਦੇ ਨਾਲ ਸੱਦਾ ਦਿੱਤਾ ਸੀ, ਅਪੀਲ ਕੀਤੀ ਸੀ ਡੱਲੇਵਾਲ ਸਾਹਿਬ ਨੇ, ਤਾਂ ਲੋਕਾਂ ਨੇ ਉਸ ਆਸ ਤੋਂ ਵੱਧ ਵੱਡੇ ਪੱਧਰ ਤੇ ਆਪ ਮਹਾਰਤਾ ਦੇ ਨਾਲ ਸਹਿਯੋਗ ਦਿੱਤਾ ਹੈ।
ਕਿ ਜਿਹੜੀ ਜ਼ਮੀਨ ਆ ਜਾਂ ਕੋਈ ਪ੍ਰਾਪਰਟੀ ਆ, ਮੈਂ ਆਪਦੇ ਪਰਿਵਾਰ ਦੇ ਲੇਖੇ ਲਾ ਦੇਵਾਂ ਤੇ ਮੈਂ ਹੁਣ ਪੂਰਾ ਪਰਿਵਾਰ ਆਪਦੇ ਦੇਸ਼ ਦਾ ਜਿਹੜਾ ਆਪਦੇ ਦੇਸ਼ ਨੂੰ ਪਰਿਵਾਰ ਬਣਾਉਣਾ।
ਦੋਵੇਂ ਫੋਰਮਾਂ ਦੇ 13 ਫਰਵਰੀ ਤੋਂ ਮੋਰਚਾ ਚੱਲਦਾ, 11 ਮਹੀਨਿਆਂ ਦੇ ਲਗਭਗ ਪਹੁੰਚ ਚੁੱਕੇ।
ਔਰ ਮੇਰੇ ਮਨ ਦੀ ਭਾਵਨਾ ਵਾ ਕਿ ਮੇਰਾ ਦੇਸ਼ ਆ, ਮੇਰਾ ਪਰਿਵਾਰ ਆ, ਔਰ ਮੈਂ 7 ਲੱਖ ਕਿਸਾਨ ਜਿਹੜੇ ਆ ਉਹ ਸੁਸਾਈਡ ਕਰ ਗਏ ਆ, ਉਹਨਾਂ ਜਾਨਾਂ ਗਵਾ ਲਈਆਂ।
ਤਾਂ ਅੱਜ ਦੀ ਕਿਸਾਨ ਮਹਾਪੰਚਾਇਤ ਨੇ ਕੇਂਦਰ ਦੀ ਸਰਕਾਰ ਦੇ ਭੁਲੇਖੇ ਦੂਰ ਕਰਤੇ, ਕਿਉਂਕਿ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ ਸਾਰੇ ਕਿਸਾਨ ਮਜ਼ਦੂਰ ਇੱਥੇ ਪਹੁੰਚੇ ਆ, ਜਿਹੜੇ ਇਸ ਗੱਲ ਨੂੰ ਸਮਝਦੇ ਆ ਕਿ ਜਿਹੜੀ ਲੜਾਈ ਕਿਸਾਨੀ ਅੰਦੋਲਨ 2 ਚੱਲਿਆ, ਜਿਹ 'ਚ ਵੱਡੀ ਮੰਗ MSP guarantee ਕਾਨੂੰਨ ਬਣਾਉਣ ਦੀ, ਉਹ ਸਾਡੇ ਲਈ ਬਹੁਤ ਜ਼ਰੂਰੀ ਹੈ।
ਪਰ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਕਿ ਅੱਗੇ ਤੋਂ ਫੇਰ ਕਿਸਾਨ ਜਿਹੜੇ ਆ ਜਾਨਾਂ ਗਵਾਉਣ। ਵੀ ਜੇ ਮੈਂ ਆਪਦੀ ਜ਼ਿੰਦਗੀ ਦੇਸ਼ ਦੇ ਲਈ ਢਾਲ ਬਣ ਕੇ ਲੇਖੇ ਲਾ ਦੇਵਾਂ, ਤੇ ਉਸ ਮਨ ਦੀ ਭਾਵਨਾ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਪੂਰਾ ਦੋਸਤੋ ਸਵਾ ਮਹੀਨਾ ਹੋ ਗਿਆ ਵਾ ਜਿਹੜਾ ਰੋਟੀ ਛੱਡੀ ਨੂੰ।
ਜਿਸ ਰਸਤੇ ਤੇ ਸਰਕਾਰ ਹੈ ਕਿ ਇਸ ਮੋਰਚਿਆਂ ਦਾ ਜੋ ਗੱਲਬਾਤ ਸੁਣਨ ਲਈ ਤਿਆਰ ਨਹੀਂ ਸੀ, ਪਰ ਲੋਕਾਂ ਨੇ ਅੱਜ ਉਹਨਾਂ ਸਰਕਾਰਾਂ ਨੂੰ ਅਹਿਸਾਸ ਕਰਾਤਾ ਕਿ ਗੱਲਬਾਤ ਕਰਨੀ ਪੈਣੀ ਹੈ, ਲੋਕਾਂ ਦੀ ਮੰਗ ਮੰਨਣੀ ਪੈਣੀ ਹੈ, ਕਿਉਂਕਿ ਇਹ ਅੰਦੋਲਨ ਦੋਵੇਂ ਤਿੰਨੇ ਬਾਰਡਰਾਂ ਤੇ ਨਹੀਂ, ਪੂਰੇ ਦੇਸ਼ ਦੇ ਵਿੱਚ ਹੌਲੀ ਹੌਲੀ ਪੈਰ ਪਸਾਰ ਰਿਹਾ ਹੈ।
ਇਹ 2 ਘੰਟੇ ਨਹੀਂ ਭਰਾਓ ਗੁਜ਼ਾਰਾ ਕਰ ਸਕਦੇ, ਘਰ 'ਚ ਮੋਬਾਈਲ ਆ ਜਾਂਦਾ ਜੇ 2 ਘੰਟੇ ਰੋਟੀ ਨਾ ਪੱਕੇ। ਪੂਰਾ ਸਵਾ ਮਹੀਨਾ ਹੋ ਗਿਆ ਜਿਨ੍ਹਾਂ ਨੇ ਅੰਨ ਜਿਹੜਾ ਜ਼ਬਾਨ ਨੂੰ ਨਹੀਂ ਲਾਇਆ। ਪਰ ਉਹਨਾਂ ਇਹ ਵੀ ਗੱਲ ਰੱਖੀ ਕਿ ਮੇਰੇ ਮਨ ਦੀ ਭਾਵਨਾ ਕਿ ਪੂਰੇ ਪੰਜਾਬ ਨੂੰ ਕਾਲ ਦੇ ਕੇ ਵੇਖੀਏ ਕਿ 30 ਦਸੰਬਰ ਨੂੰ ਕੋਈ ਆਪਣੇ ਹੱਕ ਦੇ ਵਿੱਚ
ਆਉਣ ਵਾਲਾ ਸਮਾਂ ਕੇਂਦਰ ਸਰਕਾਰ ਦੇ ਖਿਲਾਫ ਹੋਣਾ ਜੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਕੋਈ ਰਾਬਤਾ ਨਾ ਬਣਾਇਆ ਗਿਆ।
ਤੇ ਟੋਹਾਣੇ 'ਚ ਵੀ ਕਿਸਾਨ ਮਹਾਪੰਚਾਇਤ।
ਆਪਣਾ ਪਰਿਵਾਰ ਖੜਦਾ, ਤੇ ਸਾਰੇ ਪੰਜਾਬ ਨੇ ਉਸ ਦੀ ਭਾਵਨਾ ਪੂਰੀ ਕੀਤੀ।
ਦੇਖੋ, SKM ਨੇ ਟੋਹਾਣੇ ਦੇ ਵਿੱਚ ਅੱਜ ਵੀ ਕਿਸਾਨ ਮਹਾਪੰਚਾਇਤ ਰੱਖੀ ਹੈ।
ਫਿਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਗੱਲ ਰੱਖੀ ਕਿ ਇੱਕ ਵਾਰੀ ਆਪਣੇ ਦੇਸ਼ ਦੇ ਮੈਂ ਦਰਸ਼ਨ ਦਿਦਾਰੇ ਕਰ ਸਕਾਂ, ਮੇਰੀ ਭਾਵਨਾ ਵਾ ਕਿ ਮੇਰਾ ਪਰਿਵਾਰ ਆਵੇ ਔਰ ਮੈਨੂੰ ਐਨਰਜੀ ਮਿਲੇ ਕਿ ਮੈਂ ਦੇਸ਼ ਦੇ ਲਈ ਕੁਝ ਕਰ ਰਿਹਾ, ਕਿ ਮੇਰੇ ਹੱਕ ਦੇ ਵਿੱਚ ਵੀ ਇਮਤਿਹਾਨ ਆਉਂਦਾ।
ਉਹ ਉਸ ਮੋਰਚੇ ਦਾ ਆਪਣਾ ਫੈਸਲਾ ਹੈ, ਨਿੱਜੀ ਫੈਸਲਾ ਹੈ। ਉਹ ਇਸ ਸੰਘਰਸ਼ ਦੀ ਹਮਾਇਤ ਦੇ ਵਿੱਚ ਉਹ ਰੱਖੀ ਹੈ ਜਾਂ ਇਸ ਸੰਘਰਸ਼ ਦੇ ਵਿੱਚ ਆਉਣ ਵਾਸਤੇ ਅਗਲਾ ਕੀ ਫੈਸਲਾ ਉਹਦੇ ਸੰਬੰਧ 'ਚ ਰੱਖੀ ਹੈ। ਉਹ ਫਿਲਹਾਲ ਜੋ ਵੀ ਮਤਲਬ ਪੰਚਾਇਤਾਂ ਸੱਦੀਆਂ ਗਈਆਂ ਦੋਵੇਂ, ਤਾਂ ਕੇਂਦਰ ਸਰਕਾਰ ਦੇ ਖਿਲਾਫ ਹੀ ਉਹਨਾਂ ਦਾ ਅਸਰ ਜਾਣਾ, ਕਿਉਂਕਿ ਉੱਥੇ ਵੀ ਕਿਸਾਨਾਂ ਦੀ ਮੰਗ ਦੀ ਗੱਲ ਹੋਣੀ ਹੈ ਤੇ ਇੱਥੇ ਵੀ ਕਿਸਾਨਾਂ ਦੇ ਮੰਗਾਂ ਮਨਾਉਣ ਦੀ ਗੱਲ ਚੱਲ ਰਹੀ ਹੈ।
ਉਹ ਦੋਸਤੋ, ਤੁਸੀਂ ਵੱਡੇ ਪੱਧਰ ਤੇ ਇੱਕ ਇਮਤਿਹਾਨ ਦੇਤਾ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਵੱਡੇ ਪੱਧਰ ਤੇ ਤੁਸੀਂ ਭਾਵਨਾ ਪੂਰੀ ਕੀਤੀ ਆ ਔਰ ਤੁਹਾਡੀ ਭਾਵਨਾ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਔਰ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚਾ ਪੂਰੀ ਕਰ ਰਿਹਾ ਵਾ ਔਰ ਇਹਨਾਂ ਨੂੰ ਤੁਸੀਂ ਐਨਰਜੀ ਦਿੰਦੇ ਹੋ ਔਰ ਤੁਹਾਡੀ ਭਾਵਨਾ ਨੂੰ ਇਹ ਐਨਰਜੀ ਦਿੰਦੇ ਰਹਿਣਗੇ।
ਉਹ ਅਗਲੇ ਅੰਦੋਲਨ ਦਾ, ਅਗਲੇ ਸੰਘਰਸ਼ ਦਾ ਕੀ ਐਲਾਨ ਕਰਦੇ ਆ, ਉਹ ਉਹਨਾਂ ਦੀ ਸਮਝ ਦੇ ਮੁਤਾਬਕ ਹੈ। ਪਰ ਜਿਹੜੇ ਲੋਕ ਸੰਘਰਸ਼ ਦੇ ਮੈਦਾਨ ਵਿੱਚ ਨੇ, ਉਹਨਾਂ ਦਾ ਧੰਨਵਾਦ ਹੈ, ਉਹ ਸਮਝੇ ਹੋਏ ਆ ਇਸ ਗੱਲ ਨੂੰ ਕਿ ਕਿਹੜੇ ਸੰਘਰਸ਼ ਦੇ ਵਿੱਚ ਅਸੀਂ ਜਾ ਕੇ ਕਿਹੜੇ ਸੰਘਰਸ਼ ਤਕੜੇ ਕਰਨੇ ਆ ਜਾਂ ਕਿਹੜੀਆਂ ਮੰਗਾਂ ਕਿੱਥੋਂ ਮਨਾਈਆਂ ਜਾਣੀਆਂ।
ਜਿਵੇਂ ਇਹ ਸ਼ਹੀਦਾਂ ਦਾ ਦਿਹਾੜਾ ਚੱਲ ਰਿਹਾ ਔਰ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਤੇ ਭਾਈ ਨੂਰੇ ਨੂੰ ਜਦੋਂ ਸਹੁੰ
ਪੰਜਾਬ ਸਰਕਾਰ ਭਗਵੰਤ ਮਾਨ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ, ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ।
ਦੇਖੋ, ਪੰਜਾਬ ਦੀ ਸਰਕਾਰ ਕਿਸਾਨਾਂ ਦੇ ਨਾਲ ਹੈ ਤਾਂ ਤਕਰੀਬਨ 11 ਮਹੀਨਿਆਂ ਤੋਂ ਲੋਕ ਸਾਰੇ ਪੰਜਾਬ ਦੇ ਜਾਣ ਚੁੱਕੇ ਨੇ।
ਪੱਤਰ ਲੈਣ ਲਈ ਸਰਹੰਦ ਭੇਜਿਆ ਤੇ ਸਰਹੰਦ ਦੇ ਵਿੱਚ ਕੀ ਹਾਲ ਹੋਇਆ, ਜਦੋਂ ਨੀਹਾਂ ਤੱਕ ਗਿਆ ਔਰ ਸ਼ਹੀਦੀਆਂ ਤੱਕ ਜਦੋਂ ਵਾਰਦਾਤਾਂ ਸੁਣਾਈ ਤੇ ਕਾਈ ਦੇ ਤੀਲੇ ਨੂੰ ਤੀਰ ਦੀ ਨੋਕ ਦੇ ਨਾਲ ਪੁੱਟ ਕੇ ਦਿੱਤਾ ਕਿ ਅੱਜ ਮੁਗਲ ਰਾਜ ਦੀ ਜਿਹੜੀ ਆ ਉਹ ਜੜ ਪੁੱਟੀ ਗਈ ਆ।
ਜਦੋਂ ਪਹਿਲਾਂ 26 ਜਨਵਰੀ 26 ਨਵੰਬਰ ਤੋਂ ਮਰਨ ਵਰਤ ਸ਼ੁਰੂ ਕਰਦੇ ਆ, ਤਾਂ ਉਹਦਾ ਪਹਿਲਾ ਦਿਨ ਜਦੋਂ ਸ਼ੁਰੂ ਹੋਣਾ ਸੀ ਤਾਂ ਪੰਜਾਬ ਦੀ ਸਰਕਾਰ ਨੇ ਡੱਲੇਵਾਲ ਸਾਹਿਬ ਨੂੰ ਕੈਂਪ ਦੇ ਵਿੱਚੋਂ ਚੱਕਿਆ।
ਅੱਜ ਭਰਾਓ ਤੁਸੀਂ ਸਾਰੇ ਉਸ ਦਸਵੇਂ ਪਾਤਸ਼ਾਹ ਦੀ ਫੌਜ ਦੇ ਜਿਨ੍ਹਾਂ ਨੇ ਇਕੱਠਾ ਹੋ ਕੇ ਤੇ ਸਾਨੂੰ ਸਬੂਤ ਦੇ ਦਿੱਤਾ ਕਿ ਸਾਮਰਾਜ ਵਾਲੇ ਦੀ ਵੀ ਜੜ ਪੁੱਟ ਦੇਣਗੇ।
ਜਾਣੀ ਉਹਨਾਂ ਗੱਲਾਂ ਤੋਂ ਸਾਨੂੰ ਪਤਾ ਲੱਗਦਾ ਕਿ ਪੰਜਾਬ ਦੀ ਸਰਕਾਰ ਕਿੰਨਾ ਸਾਥ ਦੇ ਰਹੀ ਆ। ਪਿਛਲੇ ਦਿਨਾਂ ਦੇ ਵਿੱਚ ਵੀ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੇ ਕਟਹਿਰੇ 'ਚ ਖੜੀ ਕੀਤੀ ਹੈ, ਤਾਂ ਵੱਡੇ ਤਾਮਜਾਮ ਲਾ ਕੇ ਪੰਜਾਬ ਦੀ ਸਰਕਾਰ ਇਸ ਮੋਰਚੇ ਦੇ ਵਿੱਚ ਪਹੁੰਚੀ ਆਪਣੀਆਂ ਤਿਆਰੀਆਂ ਲੈ ਕੇ ਕਿ ਡੱਲੇਵਾਲ ਸਾਹਿਬ ਨੂੰ ਇੱਥੋਂ ਉਠਾ ਕੇ ਕਿਸੇ ਨਾ ਕਿਸੇ ਤਰੀਕੇ ਆਪਦੇ ਕਬਜ਼ੇ ਦੇ ਵਿੱਚ ਲਿਆ ਜਾਵੇ, ਇਹਨਾਂ ਨੂੰ Medical
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਕੋਟਬੁੱਢਾ ਜੀ। ਪੀ ਆਰ ਪਾਂਡੀਅਨ ਜੀ, ਪੀ ਆਰ ਪਾਂਡੀਅਨ ਤਾਮਿਲਨਾਡੂ ਸੇ ਕਿਸਾਨ ਜੱਥਾ 2 ਮਿੰਟ ਵਾਸਤੇ ਗੱਲ ਕਰ ਰਹੇ ਨੇ।
I am P.R.
ਸਹੂਲਤ ਦਵਾ ਦਈਏ।
Pandian from Tamil Nadu.
ਪਰ ਡੱਲੇਵਾਲ ਸਾਹਿਬ ਦੇ ਇਰਾਦੇ ਦ੍ਰਿੜ ਹੈ, ਮਾਨਸਿਕ ਤੌਰ ਤੇ ਤਿਆਰ ਆ ਤੇ ਲੋਕ ਆਪਦੇ ਸੰਘਰਸ਼ ਦੇ ਵਿੱਚ ਡਟੇ ਹੋਏ ਆ, ਤਿਆਰ ਹੈ।
I extend my warm greetings and best wishes to the farmers who have gathered to lakhs and lakhs at Khanauri border.
ਪਰ ਪੰਜਾਬ ਦੀ ਸਰਕਾਰ ਦਾ ਇਹ ਕਹਿਣਾ ਕਿ ਅਸੀਂ ਮੋਰਚਿਆਂ ਦੇ ਨਾਲ ਆ, ਲੋਕਾਂ ਦੇ ਨਾਲ ਆ, ਪਰ ਜਿਹੜੀਆਂ ਮੰਗਾਂ Punjab ਨਾਲ ਸੰਬੰਧਿਤ ਆ ਉਹ ਪੰਜਾਬ ਦੀ ਸਰਕਾਰ ਲਾਗੂ ਕਰਦੇ, ਫਿਰ ਮੰਨ ਲਾਂਗੇ ਕਿ ਪੰਜਾਬ ਦੀ ਸਰਕਾਰ ਕਿਸਾਨਾਂ ਦੇ ਨਾਲ ਆ।
The protest taking place is the Independent Protest of Indian Farmers. Mahatma Gandhi fight for India's independence against the British in non-violent way.
ਬਹੁਤ ਮਸਲੇ ਪੰਜਾਬ ਸਰਕਾਰ ਨਾਲ ਵੀ ਪਏ ਆ, ਪਰ ਆਹ ਜਿਹੜੇ ਮੋਰਚੇ ਚੱਲ ਰਹੇ ਆ ਤਾਂ ਇਹ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ।
Now Dallewal ji, like Mahatma Gandhi for Indian farmers, as he is fasting unto death against the Modi government.
ਡੱਲੇਵਾਲ ਸਾਹਿਬ, ਹੁਣ ਵੀ ਕੋਈ ਇਦਾਂ ਦਾ ਖਤਰਾ ਹੈਗਾ, ਜਿਵੇਂ ਵਾਰ-ਵਾਰ ਵੀਡੀਓ ਆਉਂਦੀਆਂ ਨੇ, ਲਾਈਵ ਹੁੰਦੇ ਨੇ ਕਿਸਾਨ ਆਗੂ, ਕਿ ਡੱਲੇਵਾਲ Sahib ਨੂੰ ਕੋਈ ਮੈਡੀਕਲ ਸਹੂਲਤਾਂ ਦੇਣ ਦੇ ਲਈ ਡਿਟੇਨ ਕੀਤਾ ਜਾ ਸਕਦਾ?
And three, four questions only. I have a question for Agriculture Minister Shivraj Singh Chouhan. The Vice President of India warned you in Mumbai public meeting not to harm the farmers, but why have you refused to answer the Vice President's question so far?
ਦੇਖੋ, ਜਿਸ ਤਰੀਕੇ ਨਾਲ ਸੁਪਰੀਮ ਕੋਰਟ ਨੇ Punjab ਦੀ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਹੋਇਆ, ਤਾਂ ਸਾਨੂੰ ਭਰੋਸਾ ਨਹੀਂ ਕਿ ਪੰਜਾਬ ਦੀ ਸਰਕਾਰ ਜਾਂ ਪੰਜਾਬ ਦਾ ਪ੍ਰਸ਼ਾਸਨ ਇਸ ਗੱਲ ਤੋਂ ਪਿੱਛੇ ਹਟ ਸਕਦਾ ਹੈ।
Second, now you are saying that you are ready to accept the court order, and you are also saying that the central government is waiting for the court order.
ਤਾਂ ਅਸੀਂ ਇਸ ਗੱਲ ਤੋਂ ਦ੍ਰਿੜ ਨੇ, ਸਾਰੇ ਮੋਰਚੇ ਦੇ ਵਿੱਚ ਕੁੱਲ ਸੰਘਰਸ਼ੀ ਲੋਕ ਜਿਹੜੇ ਬੈਠੇ ਆ ਜਾਂ ਪਿੰਡਾਂ 'ਚ ਬਹਿ ਕੇ ਵੀ ਹਮਾਇਤ ਕਰ ਰਹੇ, ਅੱਜ ਪਹੁੰਚੇ ਆ, ਤਾਂ ਉਹ ਇਸ ਗੱਲ ਤੋਂ ਵੀ ਜਾਗਰੂਕ ਨੇ ਕਿ ਕੱਲ ਨੂੰ ਪੰਜਾਬ ਦੀ ਸਰਕਾਰ ਕੋਈ ਹਮਲਾ ਕਰ ਸਕਦੀ ਹੈ।
What is the intention of this? Is it fact that your is God and rule, but cheat the farmers who feed that God last four?
ਜੇ ਡੱਲੇਵਾਲ ਸਾਹਿਬ ਨੂੰ ਇੱਥੋਂ ਚੁੱਕਦੀ ਹੈ ਤਾਂ ਇਹਨਾਂ ਮੋਰਚਿਆਂ ਦਾ ਕੀ ਬਣ ਜਾਣਾ?
Is it fair to shoot farmers including Sukhwant Singh Kindi, freedom man that Bhagat Singh gave his life for freedom?
ਮੋਰਚੇ ਚੱਲਦੇ ਰਹਿਣੇ ਨੇ, ਇਹ ਸਰਕਾਰ ਦਾ ਭੁਲੇਖਾ ਹੈ। ਤਾਂ ਡੱਲੇਵਾਲ ਸਾਹਿਬ ਨੂੰ ਉਹ ਮਾਨਸਿਕ ਤੌਰ ਤੇ ਮੌਤ ਮਾਰਨਾ ਚਾਹੁੰਦੇ ਆ।
Prime Minister Modi should think about it.
ਇਸ ਮੋਰਚੇ ਦੇ ਵਿੱਚ ਇਹਨਾਂ ਦੀ ਕੁਰਬਾਨੀ ਹੈ।
Yet the protest, Punjab protest for 100 crore farmers living in all over India, that is why we unite against Modi across India.
ਉਹ ਜਿਵੇਂ ਪਹਿਲਾਂ ਸਾਡੇ ਬਾਪੂ ਸੂਰਤ ਸਿੰਘ ਜੀ ਦਾ ਮਸਲਾ ਝੰਡਾ ਉਠਾਇਆ ਸੀ, ਉਹ ਰਲ ਗਿਆ ਕਿ ਉਹੀ ਸਿਆਸੀ ਮੌਤ ਮਾਰਨ ਵਾਲੇ ਉਪਰਾਲੇ ਪੰਜਾਬ ਦੀ ਸਰਕਾਰ ਕਰਦੀ ਆ, ਪਰ ਸੰਘਰਸ਼ ਕਰਨ ਵਾਲੇ ਲੋਕ ਇਹਨਾਂ ਨੂੰ ਸਮਝਦੇ ਆ ਤੇ ਇਹਨਾਂ ਗੱਲਾਂ ਤੋਂ ਬਹੁਤ ਦੂਰ ਹੈ।
We promise to support on behalf of the farmers of Tamil Nadu. Thank you.
ਜੀ, ਸੋ ਸ਼ੁਕਰੀਆ ਨਿਆਲ ਸਾਹਿਬ ਜਾਣਕਾਰੀ ਸਾਂਝੀ ਕਰਨ ਦੇ ਲਈ।
ਧੰਨਵਾਦ ਜੀ। ਸੁਖਦੇਵ ਸਿੰਘ ਜੀ ਹਰਦੋ ਝੰਡੇ 1 ਮਿੰਟ ਵਾਸਤੇ ਆਉਂਦੇ ਨਾਲ ਗੱਲਬਾਤ ਸਾਂਝੀ ਕਰਨਗੇ।
ਦੋਸਤੋ, ਮੇਰੇ ਨਾਲ ਮਨਜੀਤ ਸਿੰਘ ਨਿਆਲ ਸੀ ਬੀਕੇਯੂ ਆਜ਼ਾਦ ਤੋਂ ਤੇ ਖਨੌਰੀ ਬਾਰਡਰ ਅਸੀਂ ਤੁਹਾਡੇ ਨਾਲ ਜੁੜੇ ਸੀ।
ਸੁਰਜੀਤ ਜੀ ਹਰਦੋ ਝੰਡੇ।